ਤੇਰੇ ਗਿੱਧੇ ਦੇ ਵਿੱਚ ਝੂਮੇ ਜੋਰ ਜਵਾਨੀ ਦਾ। ਵਧੀਆ ਲੱਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ
ਸਵਾਗਤ ਹੈ ਤੁਹਾਡੇ ਇਸ ਨਵੇਂ ਵਲੋਗ ਦੇ ਵਿੱਚ।
ਹਾਂਜੀ, ਤੇ ਅੱਜ ਨੰਨੂ ਉੱਠਿਆ ਕਿੰਨੇ ਵਜੇ?
8:30 ਵਜੇ।
12 ਵਜੇ, 8:30 ਵਜੇ। ਕਿੰਨੇ ਵਜੇ ਸੁੱਤਾ ਸੀ?
ਪਤਾ ਨਹੀਂ।
ਪਤਾ ਨਹੀਂ ਦਾ ਬੱਚਾ।
ਲੱਗਦਾ 1 ਵਜੇ ਸੋਇਆ ਸੀ ਮੈਂ।
ਹਾਂਜੀ, ਤੇ ਹੁਣ ਦੁਪਹਿਰ ਦਾ ਟਾਈਮ ਹੈ, ਅਸੀਂ ਕੰਮ ਕੁਮ ਨਿਬੇੜ ਲਿਆ ਸੀ ਸਾਰਾ, ਹੁਣ ਚਾਹ ਪੀ ਕੇ ਹਟੇ ਆ ਤੇ ਨੰਨੂ ਨੂੰ ਹੁਣ ਮੈਂ ਕੰਮ ਕਰਾਉਣ ਲੱਗੀ ਆ ਸਕੂਲ ਦਾ।
ਨਹੀਂ ਨਹੀਂ।
ਨਹੀਂ ਨਹੀਂ ਨਹੀਂ, ਸਕੂਲ ਦਾ ਕੰਮ ਕਰਨਾ, ਇੱਧਰ ਮੁਸਕਾਨ ਦਾ ਵੀ ਕਰਨਾ।
ਹਾਂ ਪੁੱਤਰ, ਫਿਰ ਪਤਾ ਕੀ, ਮੇਰੀ ਗੱਲ ਸੁਣ, ਤੂੰ ਸਕੂਲ ਦਾ ਕੰਮ ਕੀਤਾ ਹੋਵੇਗਾ ਨਾ, ਮੇਰੀ ਗੱਲ ਸੁਣ, ਇੱਧਰ ਮੇਰੀ ਗੱਲ ਸੁਣ, ਫਿਰ ਆਪਣਾ ਘਰ ਕਾਕਾ ਜਦੋਂ ਆ ਜਾਏਗਾ ਤੇ 2-4 ਦਿਨ ਛੁੱਟੀਆਂ ਕਰਕੇ ਤੇ ਤੇਰਾ ਕੰਮ ਕੀਤਾ ਹੋਵੇਗਾ ਨਾ, ਤੇ ਤੂੰ ਸਕੂਲ ਤੁਰ ਜਾਏਗਾ।
ਮੁਸਕਾਨ ਦਾ ਮੈਂ ਇਹ ਚਾਰਟ ਬਣਾਉਣਾ ਮੁਸਕਾਨ ਦਾ, ਹਨਾ? ਹਾਂ। ਹਾਂ, ਫਿਰ ਤੂੰ ਕਾਕੇ ਨਾਲ ਖੇਡੀ ਨਾ।
ਹਾਂ। ਹਾਂ,
ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਕਾਕੇ ਦੇ ਆਪਣਾ ਕੰਮ ਨਿਬੇੜ ਲੈ ਸਾਰਾ, ਠੀਕ ਹੈ?
ਕਿਉਂ?
ਨਹੀਂ ਤੇ ਬੇਇੱਜ਼ਤੀ ਹੋਏਗੀ ਤੇਰੀ।
ਤੇ ਬੱਚਾ ਕਾਕਾ ਕਹੇਗਾ, "ਇਹ ਮੇਰੀ ਦੀਦੀ ਕਿਵੇਂ ਦੀ ਹੈ ਜਦੋਂ ਕੰਮ ਨਹੀਂ ਕਰਦੀ।"
ਹਾਂ, ਵੀ ਕੰਮ ਹੀ ਨਹੀਂ ਕਰਦੀ ਹੈਗੀ ਸਕੂਲ ਦਾ, ਠੀਕ ਹੈ?
ਜਦੋਂ ਉਹ ਮਿਆਂ ਮਿਆਂ ਕਰੇਗਾ ਬੱਚਾ, ਫਿਰ ਤੈਨੂੰ ਕੰਮ ਨਹੀਂ ਕਰਨ ਦੇਣਾ ਉਹਨੇ।
ਹਾਂ, ਹੁਣੇ ਹੁਣੇ ਆਪਣਾ ਸਕੂਲ ਦਾ ਕੰਮ ਨਿਬੇੜ ਲੈ ਅੱਜ ਤੇ ਕੱਲ ਦੇ ਵਿੱਚ ਵਿੱਚ, ਠੀਕ ਹੈ?
ਕਿਉਂ? ਕਿਉਂਕਿ ਹੁਣ ਕਦੋਂ ਆਏਗਾ? ਹੁਣੇ ਤਾਂ ਉਹ ਆਉਣ ਨਹੀਂ ਵਾਲਾ।
ਆ ਜਾਏਗਾ।
ਹਾਂ,
ਕਦੋਂ ਆਏਗਾ?
ਕੱਲ ਕਿਸੇ ਨੂੰ ਦੱਸੀ ਦਾ ਨਹੀਂ, ਸਰਪ੍ਰਾਈਜ਼ ਹੈ,
ਦੱਸੀ ਦਾ ਨਹੀਂ ਨਾ, ਠੀਕ ਹੈ?
ਠੀਕ ਹੈ?
ਚੱਲ ਹੁਣ ਅੱਜ ਮੈਂ ਇਹਨੂੰ ਕੰਮ ਕਰਵਾਵਾਂਗੀ ਸਕੂਲ ਦਾ ਸਾਰਾ, ਤਕਰੀਬਨ ਜਿੰਨਾ ਵੀ ਹੈ।
ਸਰਪ੍ਰਾਈਜ਼।
ਸਾਰਾ ਦਿਨ ਹੀ ਇਹਨੇ ਫਿਨਿਸ਼ ਕਰਨਾ, ਇੱਕ ਲਾਈਨ ਛੱਡ ਕੇ ਤੇ ਭੱਜ ਜਾਂਦੀ ਹੈ, ਪਰ ਅੱਜ ਇੱਕ ਲਾਈਨ ਨਹੀਂ, ਇਹਨੂੰ ਮੈਂ ਇੱਕ ਸਬਜੈਕਟ ਕਰਵਾ ਦੇਣਾ ਪੂਰਾ, ਠੀਕ ਹੈ? ਠੀਕ ਹੈ।
ਠੀਕ ਹੈ।
ਤੇ ਹੁਣ ਮੈਂ ਫਿਲਹਾਲ ਇੱਧਰ ਐ ਮੁਸਕਾਨ ਦਾ ਵੀ ਨਾਲ ਨਾਲ ਕੰਮ ਕਰਨ ਲੱਗੀ ਆ ਤੇ ਨਾਲ ਨਾਲ ਇਹਨੂੰ ਕਰਵਾਉਣ ਲੱਗੀ ਆ। ਤੇ ਮੰਮੀ ਇੱਧਰ ਟੀਵੀ ਵੇਖਦੇ ਪਏ ਨੇ, ਸ਼ਬਰੀਤ ਸੁੱਤੀ ਪਈ ਏ। ਬਸ।
ਨਾਨੀ ਮੇਰੀ ਉਧਰ ਕਰੋ।
ਹਾਂਜੀ, ਤੇ ਹੁਣ ਮੈਂ ਮੁਸਕਾਨ ਦਾ ਕੰਮ ਕਰਨੀ ਪਈ ਆ ਤੇ ਨੰਨੂ ਆਪਣਾ ਕੰਮ ਕਰਦੀ ਨਹੀਂ ਪਈ। ਉਧਰ ਵੇਖੋ ਕਿੱਥੇ ਲੁਕੀ ਨੰਨੂ।
ਉਹ ਵੇਖ ਲੁੱਕੀ ਵਿੱਚ ਆਵੇ, ਲੁੱਕੀ ਪਈ ਸਵੇਰ ਦਾ ਸੌ ਸੌ ਕੇ 12 ਵਜੇ ਤੱਕ, ਤੇ ਵੇਲੇ ਹੁਣ ਲੁੱਕ ਗਈ ਹੈ, ਨਾ ਇਹ ਕੰਮ ਨੂੰ ਹੱਥ ਲਾਉਂਦੀ ਏ। ਹੁਣ ਇੱਕ ਮੰਗਲਵਾਰ ਸਕੂਲ ਜਾਣਾ ਹੈ।
ਹੋਰ ਚੱਲ ਨੰਨੂ, ਕੰਮ ਲਿਖ ਆ ਕੇ ਬਾਹਰ ਆ ਜਾ।
ਉਹਨੇ ਬਿਲਕੁਲ ਕੰਮ ਉਹ ਕਰ ਦਿੱਤਾ, ਨਹੀਂ ਕਰਦੀ ਸਕੂਲ ਦਾ ਕੰਮ।
ਛੇਤੀ ਆ,
ਚੱਲ ਆ ਜਾ, ਛੇਤੀ ਆ ਜਾ। ਵੇਖ ਆਣ ਲੱਗੀ, ਆਣ ਲੱਗੀ, ਇਹ ਬੜੀ ਚੰਗੀ ਨੰਨੂ ਤੇ ਬੜੀ ਚੰਗੀ ਹੈ।
ਜਲਦੀ ਆ, ਕਾਪੀਆਂ ਚੱਕ ਲੈ ਆਪਣੀਆਂ, ਮੇਰੇ ਸੋਹਣਾ ਬੱਚਾ ਬਣ ਕੇ।
ਆ ਜਾ ਨੰਨੂ, ਛੇਤੀ ਆ ਜਾ, ਛੇਤੀ ਆ ਜਾ ਮੇਰਾ ਬੱਚਾ।
ਚੱਲ ਕੰਮ ਲਿਖੀ ਆ ਜਾ, ਛੇਤੀ ਕਰ ਲੈ ਫਿਰ, ਤੈਨੂੰ ਕਹੀ ਤੇ ਜਾਂਦੇ ਆ।
ਆ ਗਈ, ਆ ਗਈ, ਆ ਗਈ ਨੰਨੂ, ਆ ਗਈ, ਆ ਗਈ ਨੰਨੂ, ਆ ਗਈ ਏ।
ਆ ਗਈ, ਆ ਗਈ, ਅੱਖਾਂ ਬੰਦ ਕਰ ਲੋ। ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ।
ਅੱਖਾਂ ਬੰਦ ਕਰ ਲੋ ਨੰਨੂ, ਆ ਗਈ ਨੰਨੂ, ਆ ਗਈ ਨੰਨੂ, ਆ ਗਈ। ਅੱਖਾਂ ਬੰਦ ਕਰ ਲੋ ਨੰਨੂ, ਆ ਗਈ, ਆ ਗਈ, ਆ ਗਈ, ਆ ਗਈ।
ਕਾਪੀਆਂ ਲੈ ਕੇ।
ਆਈ ਨਹੀਂ ਅਜੇ, ਆਈ ਨਹੀਂ।
ਉਦੋਂ ਛੋਟੀ ਸੀ, ਆ ਜਾਂਦੀ ਸੀ।
ਮੈਂ ਤਾਂ ਅੱਖਾਂ ਕਦੋਂ ਦੀਆਂ ਬੰਦ ਕੀਤੀਆਂ।
ਛੋਟੀ ਸੀ ਉਦੋਂ ਸਮਝ ਨਹੀਂ ਸੀ, ਹੁਣ ਪੂਰੀ ਸਮਝ ਹੈ ਅਗਲੀ।
ਚੱਲ ਆ।
ਜੇ ਹੁਣ ਨਾ ਆਈ ਨਾ ਤੇ ਮੈਂ ਕੁੱਟ ਕੇ ਲੈ ਕੇ ਆਣੀ ਬਾਹਰ।
ਸਹੀ ਗੱਲ ਹੈ, ਚੱਲ ਆ ਜਾ।
ਨੰਨੂ ਛੇਤੀ ਆ ਯਾਰ, ਕੰਮ ਕਰ ਲੈ ਪੁੱਤ, ਕਿੰਨਾ ਟਾਈਮ ਰਹਿ ਗਿਆ ਥੋੜਾ ਜਿਹਾ।
ਨੰਨੂ ਬੜਾ ਸਿਆਣਾ ਬੱਚਾ ਏ। ਨੰਨੂ ਬੜਾ ਚੰਗਾ ਮੇਰਾ ਪੁੱਤਰੀ ਏ ਮੇਰਾ।
ਐਨੇ ਸਾਰਾ ਕੰਮ ਨਾ ਤਿੰਨ ਵਾਰ ਰਿਪੀਟ ਕਰਨਾ, ਤਿੰਨ ਵਾਰ, ਤੇ ਇੱਕ ਵੀ ਵਾਰ ਪੂਰਾ ਨਹੀਂ ਹੋਇਆ ਇਹਦਾ ਇੱਕ ਵੀ ਸਬਜੈਕਟ।
ਹਾਂ, ਇਹਨੇ ਨੰਨੂ ਨੇ ਮਿੰਟਾਂ 'ਚ ਕਰ ਲੈਣਾ, ਵੇਖੀ ਮੁਸਕਾਨ। ਆਜਾ ਆਜਾ ਛੇਤੀ। ਇਹ ਜਿਹੜੀ ਮਾਨਿਆ ਨਾ, ਇਹਨੂੰ ਕੋਈ ਨਹੀਂ ਆਂਦਾ ਹੈਗਾ ਮੁਸਕਾਨ ਅਜੇ ਕੰਮ ਕਰਨਾ ਜਰਾ ਵੀ ਹੈ। ਇਹਨੂੰ ਵੇਲਾ ਕਿੰਨਾ
ਮੈਨੂੰ ਵੀ ਤਾਂ ਨਹੀਂ ਕਰਨਾ ਆਂਦਾ ਨਾ।
ਤੈਨੂੰ ਤੇ ਆਉਂਦਾ ਏ। ਚੱਲ ਆ ਜਾ, ਆ ਜਾ, ਛੇਤੀ ਆ ਜਾ, ਛੇਤੀ ਆ ਜਾ, ਛੇਤੀ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਛੇਤੀ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਇੱਕ ਮਿੰਟ ਗੱਲ
ਐਨ ਵੇਖਿਓ ਨੰਨੂ ਨੇ ਆਪਣਾ ਹੇਅਰ ਸਟਾਈਲ ਕਿੰਨਾ ਵਧੀਆ ਬਣਾਇਆ ਹੈ। ਵਿਖਾਈ।
ਹੈ ਵਿਖਾਈ ਨੰਨੂ, ਨੰਨੂ ਵਿਖਾਈ ਜਲਦੀ।
ਇਹ ਕਿੰਨੇ ਸੋਹਣੇ ਲਾਏ ਨੇ ਇਹਨੇ ਟਿਕ ਟਿਕੀ।
ਛੇਤੀ ਆ ਜਾ ਫਿਰ। ਫਿਰ ਫੋਨ ਲਾ ਦੇ ਪਿਓ ਨੂੰ, ਨਹੀਂ ਤੇ ਲਾ ਦੇ ਪਾਪਾ ਨੂੰ ਫੋਨ ਜਰਾ।
ਲਿਆ ਫੋਨ ਲਾਵਾਂ।
ਰਾਤੀ ਉਹਨੇ ਕੁੱਟਿਆ ਸੀ ਨਾ ਇਹਨੂੰ।
ਰਾਤੀਆਂ ਦੇ ਪਈਆਂ ਸੀ ਤਾੜ ਤਾੜ।
ਤਾੜ ਤਾੜ ਪਈਆਂ ਸੀ ਨਾ, ਅੱਜ ਵੀ ਪਵਾਉਣੀਆਂ ਨੇ ਫਿਰ ਮੈਂ, ਜੇ ਨਹੀਂ ਸਾਡੇ ਮੇਰੇ ਆਖੇ ਲੱਗਣਾ।
ਟੂੜ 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 ਟੂੜ।
ਆ ਗਈ, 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 ਆ ਗਈ ਮੇਰੀ ਟੱਟੂ ਆ ਗਈ, ਮੇਰੀ ਟੱਟੂ ਆ ਗਈ।
ਚੱਲ ਆਪਣੀ ਕਾਪੀਆਂ ਚੱਕ ਮੇਰਾ ਬੱਚਾ ਛੇਤੀ।
ਚੱਲ ਉੱਠ ਤਾਂ।
ਲਿਆ ਪਹਿਲਾਂ ਤੇਰੇ ਨਹੁੰ ਕੱਟਾਂ, ਉਹ ਨੇਲ ਕਟਰ ਫੜਾਈ।
ਚੱਲ ਮੇਰੇ ਨੋਂਦਰਾ ਮਾਰੀਆਂ ਨੇ ਆਨੀਆਂ ਕੱਲ੍ਹ ਦੀਆਂ।
ਨਹੀਂ, ਮੈਂ ਨਹੀਂ ਕਟਵਾਣੇ।
ਮੇਰੇ ਨਾਲ ਲੜ ਕੇ ਮੇਰੇ ਨੋਂਦਰਾ ਮਾਰਦੀ ਹੈ।
ਨਹੀਂ ਕਟਵਾਣੇ ਮੈਂ ਨੋ ਆਪਣੇ।
ਚੱਲ ਨਾ ਤੂੰ ਕਟਵਾ ਲਾ, ਫਿਰ ਮੈਡਮ ਨੇ ਗੁੱਸਾ ਕਰਨਾ ਹੈ ਨਾ।
ਆਇਆ।
ਮੈਡਮ
ਬਿੱਲੀਆਂ ਵਾਲੀਆਂ ਨੋ ਨਹੀਂ ਕਟਵਾਣੇ।
ਰੁਕ ਜਾ।
ਮੈਡਮ ਕਹੇਗੀ ਨੰਨੂ ਨੇ ਅਜੇ ਤੱਕ ਨਹੁੰ ਨਹੀਂ ਕਟਵਾਏ ਵੇਲਾ।
ਨਹੁੰ ਨਹੀਂ ਕਟਵਾਏ, ਫਿਰ ਸਕੂਲ ਦਾ ਕੰਮ ਨਹੀਂ ਕੀਤਾ।
ਹਾਂ ਚੱਲ ਉੱਠ, ਚੱਲ।
ਚੱਲ।
ਨੰਨੂ ਤਾਂ ਬੜੀ ਸਿਆਣੀ ਹੈ।
ਐ ਨਾ ਆਪੇ ਕੱਟਦੀ ਹੈ, ਤਾਂ ਕਰਕੇ ਸਹੀ ਨਹੀਂ ਕੱਟਦੀ ਹੈਗੀ। ਉੱਪਰ ਚੱਲ।
ਹਾਂ, ਆਪੇ ਨਹੁੰ ਕੱਟ ਲੈਂਦੀ ਹੈ। ਮੇਰੇ ਕੱਟਦੀ ਪੈ, ਮੇਰੇ ਨਹੁੰ ਕੱਟਦੀ ਨੰਨੂ।
ਹੋਰ
ਇਹ ਮੇਰੇ ਇਹਨੇ ਕਈ ਵਾਰੀ ਪੈਰਾਂ ਦੇ ਨਹੁੰ ਕੱਟੇ, ਨਾਲੇ ਹੱਥਾਂ ਦੇ। ਤੇ ਇਹ ਡਰਦੀਆਂ ਰਹਿੰਦੀਆਂ ਨੇ, ਕਹਿੰਦੀਆਂ ਨੇ
ਮਾਰ ਨਾ ਦਿਓ।
ਇਹ ਜਿਹਦੇ ਨਾਲ ਲੜਦੀ ਹੈ ਨਾ, ਉਹਦੇ ਮਾਰਦੀ ਹੈ। ਹੁਣ ਅੱਜ ਮੈਂ ਕੱਟਣ ਲੱਗੀ ਹਾਂ।
ਨਹੀਂ ਤੁਸੀਂ ਡਰਦੇ ਹੋ, ਇਹ ਨਾ ਨਹੁੰ ਕੱਟ ਨਾ ਕੋ, ਲੇਕਿਨ ਮੇਰੇ ਨਹੁੰ ਕੱਟ ਲੈਂਦੀ ਹੈ ਨੰਨੂ। ਮੈਨੂੰ ਕਈ ਵਾਰ ਦਿਸਦਾ ਨਹੀਂ ਨਾ, ਤੇ ਫਿਰ ਮੇਰੇ ਪੈਰਾਂ ਦੇ ਨਹੁੰ ਕੱਟਦੀ ਹੈ ਤੇ ਨਾਲੇ ਹੱਥਾਂ ਦੇ ਵੀ ਕੱਟ ਦਿੰਦੀ ਹੈ, ਇਹਨੂੰ ਪਤਾ ਹੈ।
ਅੱਛਾ, ਹੁਣ ਨੋ ਨੇਲਸ ਕਟਵਾ ਲੈਣੇ ਨਾ ਮੇਰੇ ਬੱਚੇ ਨੇ, ਹੁਣ ਪੜ੍ਹਾਈ ਵੀ ਕਰੇਗੀ, ਵੇਖੀ ਜਾਏ।
ਹਾਂ,
ਸਾਰਾ ਕੰਮ ਅੱਜ ਖਤਮ ਕਰ ਦੇਣਾ ਇੱਕ ਸਬਜੈਕਟ ਦਾ ਨੀ ਪਾਪਾ ਦੇ ਆਉਣ ਤੱਕ, ਹਨਾ?
ਅੰਦਰ ਵੇਖਿਆ ਅੱਖਾਂ ਵਿੱਚ ਮੁੱਕ ਇੱਧਰ ਵੇਖੀ।
ਮੇਕਅਪ ਵੇਖ ਲੋ ਕਿੱਥੋਂ ਕਰਕੇ ਆਈ ਏ।
ਇਹ ਮੇਕਅਪ ਕਿਤੋਂ ਕੀਤਾ?
ਮੇਰੇ ਕਮਰੇ 'ਚ।
ਮੇਕਅਪ ਦਾ ਤੈਨੂੰ ਜ਼ਿਆਦਾ ਹੀ ਸ਼ੌਂਕ ਚੜਿਆ।
ਤੂੰ ਕਿਉਂ ਦੇਨੀ ਮੁਸਕਾਨ ਇਹਨੂੰ ਮੇਕਅਪ ਕਰਨ ਵਾਸਤੇ?
ਜਾ ਕੇ ਮੇਰੇ ਦਰਾਜ ਚੋਂ ਕੱਢ ਲੈਂਦੀ, ਮੈਨੂੰ ਆਪ ਹੀ ਨਹੀਂ ਪਤਾ ਲੱਗਦਾ ਕਦੋਂ ਕੱਢਦੀ ਹੈ।
ਓ, ਧਿਆਨ ਰੱਖਿਆ ਕਰ ਯਾਰ। ਇੱਕ ਵਾਰ ਛੋਟੀ ਹੁੰਦੀ ਸੀ ਨਾ ਤੇ ਮੇਰੇ ਤੋਂ ਇਹਦੇ ਲੱਗ ਗਈ ਨੇਲ ਕਟਰ।
ਮੇਰੇ ਦਰਾਜ।
ਹਾਂ,
ਖੂਨ ਨਿਕਲਣ ਲੱਗ ਗਿਆ ਸਾਰੇ।
ਇੱਕ ਵਾਰ ਸੰਨੀ ਨੇ ਛੋਟਾ ਸੀ ਤੇ ਅੱਜ ਮੈਨੂੰ ਲੱਗਦਾ ਸੰਨੀ 10 ਕੁ 12 ਕੁ ਦਿਨ ਦਾ ਸੀ, ਤੇ ਸੰਨੀ ਦੇ ਲੱਗ ਗਿਆ ਬਲੇਡ ਇਹਦੇ ਡੈਡੀ ਕੋਲ। ਬਲੇਡ ਲੱਗ ਗਿਆ ਤੇ ਸੰਨੀ ਦੇ ਨਾ ਮਾੜਾ ਜਿਹਾ ਖੂਨ ਨਿਕਲ ਗਿਆ। ਆਏ ਹਾਏ, ਲਾਲਾ ਵੀ ਇਹਦੇ ਦੁਆਲੇ ਤੇ ਪਾਪਾ ਵੀ ਇਹਦੇ ਦੁਆਲੇ, ਬੀਜੀ ਵੀ ਇਹਦੇ ਦੁਆਲੇ। ਹਾਂ, ਇਹ ਤੈਨੂੰ ਕਿਹਨੇ ਕਿਹਾ ਸੀ ਨਹੁੰ ਕੱਟਣ ਨੂੰ? ਮੁੰਡੇ ਦੇ ਖੂਨ ਕੱਢਤਾ ਮੁੰਡੇ ਦੇ। ਬੜਾ ਬੋਲਣ ਲਾਲਾ ਤੇ ਬੜਾ ਹੀ ਬੋਲੇ।
ਹਾਂ।
ਕਹਿੰਦਾ ਤੁਹਾਨੂੰ ਐ ਨਹੀਂ ਅਕਲ ਪਤਾ ਬੱਚੇ ਦੇ ਕਿਵੇਂ ਨਹੁੰ ਕੱਟਣੇ, ਤੁਸੀਂ ਖੂਨ ਕੱਢਤਾ ਤੇ ਇਹਦੇ ਡੈਡੀ ਨੂੰ ਕਹਿਣ ਦਾਦੇ
ਅੱਛਾ।
ਮੇਰੇ ਦਾਦੇ ਨੂੰ।
ਸੰਨੀ ਦੇ। ਹਾਂ, ਸੰਨੀ ਦੇ ਲੱਗ ਗਿਆ ਸੀ ਨਾ ਮਾੜਾ ਜਿਹਾ ਬਲੇਡ।
ਤੇਰੇ ਪਾਪਾ ਦੇ ਲੱਗ ਗਿਆ ਸੀ।
ਵਧੀਆ ਆਇਆ ਨਾ, ਮੈਨੂੰ ਡਾਂਟਦਾ ਰਹਿੰਦਾ।
ਉਹ ਤਾਂ ਬਚਪਨ ਚ ਉਹ ਛੋਟਾ ਸੀ ਹਲੇ ਤਾਂ ਲੱਗਾ ਸੀ।
ਛੋਟੇ ਸੀ ਜਦੋਂ ਅਜੇ।
ਡੈਡੀ ਨਹੁੰ ਕੱਟਦੇ ਸੀ ਤੇ ਲੱਗ ਗਿਆ ਸੀ। ਤੇ ਉਹਨੂੰ ਪਤਾ ਕਿੰਨਾ ਗੁੱਸੇ ਹੋਏ ਸੀ ਸਾਰੇ, ਗਾਲਾਂ ਪਈਆਂ ਸੀ ਉਹ ਇਹਦੇ ਦਾਦੇ ਕੋਲੋਂ, ਤੇਰੇ ਡੈਡੀ ਦੇ ਦਾਦੇ ਕੋਲੋਂ ਉਹਨੂੰ ਗਾਲਾਂ ਪਈਆਂ ਸੀ ਡੈਡੀ ਨੂੰ, ਨਾਲੇ ਪਾਪਾ ਜੀ ਕੋਲੋਂ, ਨਾਲੇ ਭਾਬੀ ਬੀਜੀ ਕੋਲੋਂ, ਦਾਦੀ ਕੋਲੋਂ। ਪਤਾ ਹੈ?
ਬੀਜੀ ਕਿਹਦਾ ਨਾਮ ਹੈ?
ਮੇਰੀ ਤੇਰੇ ਪਾਪਾ ਦੀ ਦਾਦੀ,
ਜਿਵੇਂ ਤੇਰੀ ਦਾਦੀ ਏ।
ਜਿਵੇਂ ਮੈਂ ਤੇਰੀ ਦਾਦੀ ਹਾਂ ਉਵੇਂ ਤੇਰੇ ਪਾਪਾ ਦੀ ਦਾਦੀ ਸੀ ਨਾ, ਉਹਨੂੰ ਅਸੀਂ ਬੀਜੀ ਕਹਿੰਦੇ ਸੀ।
ਹਾਂ, ਉਵੇਂ ਤੇ ਪਾਪਾ ਦੀ ਵੀ ਦਾਦੀ, ਮੇਰੀ ਵੀ ਦਾਦੀ। ਪੈਰਾਂ ਦੇ ਦਿਖਾਈ। ਚੱਲ ਜੀ, ਲਿਆਓ ਹੁਣ ਇਹਦੀਆਂ ਕਾਪੀਆਂ।
ਚਲ
ਮੁਸਕਾਨ ਹੈ, ਫੜਾ ਮੈਨੂੰ ਇਹਦੀਆਂ ਕਾਪੀਆਂ ਇਹਦੀਆਂ।
ਪੈੜਾਂ ਦਾ ਵੀ ਕੱਟੋ ਫਿਰ ਇਹਨੂੰ।
ਪੈਰਾਂ ਦੇ ਠੀਕ ਨੇ, ਪੈਰਾਂ ਦੇ ਨਹੀਂ ਹੈਗੇ ਇੰਨੇ ਵਧੇ ਹੋਏ।
ਮੈਂ ਐਵੇਂ ਮਾਰ ਦੇਣਾ ਇਹਨੇ ਫਿਰ ਮੂੰਹ ਤੇ।
ਹਾਂ, ਪੈਰਾਂ ਦੇ ਵੀ ਵਧੇ ਹੋਏ ਨੇ ਯਾਰ। ਇਹ ਖੋਲ, ਇਹਦਾ ਕੰਮ ਇਹਨੂੰ ਕਰਵਾਵਾਂ ਮੈਂ।
ਕਰਨ ਕੰਮ ਛੇਤੀ ਕਰ
ਚੱਲ ਛੇਤੀ ਕਰ,
ਨਹੀਂ।
ਕੰਮ ਲਿਖ ਫਟਾਫਟ।
ਚੱਲ ਛੇਤੀ ਕਰ, ਲਿਖ ਲਿਖ ਲਿਖ, ਫਿਰ ਮੈਂ ਸ਼ਾਮੀ ਆਪਾਂ ਅੱਜ ਪਾਪਾ ਨੂੰ ਕਹਾਂਗੀ ਕੋਈ ਚੀਜ਼।
ਇਹਨੂੰ ਬੋਲੋ ਫਿਰ ਅਲਮਾਰੀ ਬਣਾਏ ਸ਼ਾਮੀ।
ਹਾਂ, ਮੁਕੂ ਅਲਮਾਰੀ ਬਣਾ ਦੇਂਗੀ? ਹਾਂ ਠੀਕ ਹੈ, ਚੱਲ ਕਰ ਕੰਮ।
ਸ਼ਾਮੀ ਬਣਾ ਦੀ। ਚੱਲ ਲਿਖ,
ਮੁਕੂ ਅੱਜ ਵਧੀਆ ਜਿਹਾ ਗੱਤਾ ਲੈ ਕੇ, ਵਧੀਆ ਜਿਹਾ ਕਾਗਜ਼ ਲੈ ਕੇ ਬਣਾ ਦੇ, ਠੀਕ ਹੈ?
ਇੱਥੇ 2 ਲਿਖ। ਹਾਂ, 2।
ਮੁਕੂ ਬਾਰੀ ਦਾ ਕੱਪੜਾ ਪਰਾ ਕਰ।
ਪਹਿਲਾਂ 2 ਆਣਾ ਸੀ, ਫਿਰ 3 ਆਣਾ ਸੀ। ਲੈ ਫੜ ਰੇਜ਼ਰ।
ਹਾਂ, ਲਿਖ ਲਿਖ ਮੇਰਾ ਬੱਚਾ ਹੈ ਨਾ, ਛੇਤੀ ਕੰਮ ਕਰੇਗਾ।
ਮੈਨੂੰ ਨਹੀਂ ਆਉਂਦਾ।
ਪਹਿਲਾਂ 2 ਲਿਖ, ਮੈਂ ਕਰਵਾਨੀ ਆ ਨਾ। 2 ਲਿਖ ਪਹਿਲਾਂ। ਅੱਜ ਚੀਜੀ ਲੈ ਕੇ ਆਣਗੇ ਫਿਰ। 2 3, ਹੁਣ 1 2 4।
ਸਾਰੇ ਵੇਖਣਗੇ ਨਾ, ਫਿਰ ਕਹਿਣਗੇ ਨੰਨੂ ਤਾਂ ਬੜਾ ਸਿਆਣਾ ਹੈ, ਨੰਨੂ ਤੇ ਆਪੇ ਸਕੂਲ ਦਾ ਕੰਮ ਕਰਦਾ ਪਿਆ। ਲੋਕ ਚ ਵੇਖਣਗੇ ਸਾਰੇ ਤੈਨੂੰ ਗੁੱਡ ਬੱਚਾ ਕਹਿਣਗੇ, ਗੁੱਡ ਗੁੱਡ ਗੁੱਡ।
ਅੱਗੇ 1 2 5। ਹਾਂ, ਸਾਰੇ ਕਹਿਣਗੇ।
ਇਹ ਕਰ ਲਿਆ ਸਾਰਾ ਇਹ ਜਿਹੜਾ ਮੈਥ ਦਾ?
ਹਾਂ, ਇਹ ਵੇਖੋ, ਇਹ ਕਰ ਲਿਆ ਇਹਨੇ ਇਹ ਵਾਲਾ।
ਹੈਂ, ਮੈਥ ਦਾ ਆਪੇ ਤਾਂ ਕਰ ਲਿਆ ਮੈਥ ਦਾ,
ਅੱਗੇ 1 2 5।
ਆ ਗਿਆ ਇਹਨੂੰ ਸਾਰਾ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਹੈ ਦੂਜਾ ਵਲੋਗ। ਉਧਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਉਧਰ ਮੂਵੀ ਚੱਲ ਰਹੀ ਹੈ। ਬੰਦ ਕਰੋ, ਬੰਦ ਕਰੋ, ਬੰਦ ਕਰ ਦੋ। ਤੇ ਹੁਣ ਮੈਂ ਕੀ ਕੀਤਾ ਹੈ ਤੇ ਥੋੜੇ ਜਿਹੇ ਮਸਾਲੇ ਲੈਣੇ ਨੇ ਤੇ ਮੰਮੀ ਬੁਲਾ ਰਹੀ ਹੈ।
ਹਾਂਜੀ, ਤੇ ਹੁਣ ਇੱਧਰ ਚਾਹ ਦੇ ਨਾਲ ਨਾਲ ਨਾ ਇੱਕ ਮੂਵੀ ਇੰਜੋਏ ਹੋ ਰਹੀ ਹੈ। ਸ਼ੁਰੀਤ ਕਹਿੰਦੀ ਹੈ ਬੜੀ ਵਧੀਆ ਮੂਵੀ ਹੈ, ਅਸੀਂ ਉਹ ਵੇਖਣ ਲੱਗੀ ਹਾਂ। ਕਿਹੜੀ ਮੰਮੀ?
ਸੱਸ ਕੁੱਟਣੀ।
ਸੱਸ ਕੁੱਟ। ਤੇ ਨੰਨੂ ਕਹਿੰਦੀ ਏ, ਨੰਨੂ ਅੱਗੋਂ ਗਾਂਦੀ ਏ।
ਹੈਲੋ ਜੋ ਐ ਮੰਮੀ, ਕੀ ਪੀ ਰਹੇ ਹੋ?
ਪਾਣੀ।
ਫਿਲਮਾਂ ਐਵੇਂ ਨੇ ਵੀ ਸਮਝਾਉਣ ਵਾਸਤੇ, ਹੋਰ ਕੀ। ਇਹ ਬੰਦਾ ਫਿਲਮਾਂ ਸਮਝਾਉਣ ਵਾਸਤੇ ਹੁੰਦੀਆਂ ਨੇ, ਪਰ ਅੱਜ ਕੱਲ੍ਹ ਦੀਆਂ ਕੁੜੀਆਂ ਪੁੱਠੀਆਂ ਲੈ ਜਾਂਦੀਆਂ ਕਹਿੰਦੇ ਇਹ ਗੱਲ।
ਤੇ ਹੁਣ ਇਹ ਅਸੀਂ ਹਾਸੇ ਮਖੌਲ ਵਾਲੀ ਫਿਲਮ ਵੇਖਣ ਲੱਗੇ ਆ ਤੇ ਲਾ ਸ਼ਾਮ ਨੂੰ ਲਈ ਹੈ ਬੇਟਾਮੀ ਜੀ। ਵੇਖ ਕੇ ਤੇ ਨਾਲ ਨਾਲ ਚਾਹ ਪੀਂਦੇ ਆ, ਫਿਰ ਤੁਹਾਨੂੰ ਅੱਗੇ ਗੱਲਬਾਤ ਕਰਦੇ ਆ ਆਪਾਂ। ਅਗਲਾ ਪ੍ਰੋਗਰਾਮ ਬਾਅਦ ਚ ਦੱਸਾਂਗੇ।
ਤੇ ਹੁਣ ਇੱਧਰ ਮੁਸਕਾਨ ਦੇ ਬਹੁਤ ਸਾਰੇ ਕਲਰਸ ਨੇ, ਇਹ ਵੇਖ ਲਓ ਸਾਰੇ। ਉਹਦਾ ਚਾਰਟ।
ਨੰਨੇ, ਖਰਾਬ ਨਾ ਕਰੀਂ ਤੂੰ, ਚੱਲ।
ਵਧੀਆ ਬਣਿਆ। ਤੇ ਮੇਰੀਆਂ ਡੋਲਸ।
ਕਿਹਨੇ ਬਣਾਏ ਨੇ ਇਹ?
ਆਪ ਕਿੰਨੇ?
ਤੂੰ ਦੱਸ ਕਿਹਨੇ ਬਣਾਏ ਨੇ?
ਕੀ? ਕੀ?
ਚਾਟ।
ਚਾਰਟ ਕਿੰਨੇ ਬਣਾਏ ਨੇ?
ਹਾਂ।
ਮੰਮਾ ਨੇ। ਬਹੁਤ ਸੋਹਣਾ ਗਾਣਾ ਆਉਂਦਾ ਮੈਨੂੰ ਇੱਕ, ਦੱਸਦੀ ਹਾਂ। ਤੇਰੇ ਗਿੱਧੇ ਦੇ ਵਿੱਚ ਝੂਮੇ ਜ਼ੋਰ ਜਵਾਨੀ ਦਾ। ਵਧੀਆ ਲੱਗਿਆ। ਤੇ ਮਿਲਦੇ ਤੁਹਾਨੂੰ ਨੈਕਸਟ ਵਲੋਗ ਵਿੱਚ। ਔਰ ਦੋਲੀ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ये गाना मेरे बेस्ट फ्रेंड के लिए है। बंदर जैसा चेहरा है, अंदर है शैतानी मन, तेरी हरकत से हर झलके है तो कमीनापन, फिर भी साथ में जब होता तू अच्छा लगता है जीवन। रुको, ਦੇਖਣ ਦੇ।
ਤੇ ਹੁਣ ਅਸੀਂ ਆਏ ਆ, ਸ਼ਾਮ ਦਾ ਟਾਈਮ ਹੈ। ਫਿਲਮ ਅਸੀਂ ਵੇਖ ਲਈ ਸੀ, ਬੜਾ ਇੰਜੋਏ ਕੀਤਾ, ਬੜੀ ਹਾਸੇ ਵਾਲੀ ਫਿਲਮ ਹੈ, ਹਨਾ। ਤੇ ਹੁਣ ਅਸੀਂ ਆਏ ਹੋਏ ਆ ਛੱਤ ਤੇ, ਨਾਲ ਸਬਜ਼ੀ ਛਿੱਲ ਰਹੇ ਆ ਤੇ ਨਾਲ ਨਾਲ ਮੈਂ ਤੇ ਸੈਰ ਕਰ ਰਹੀ ਹਾਂ। ਤੇ ਇੱਧਰ ਮੈਡਮ ਵੇਖੋ, ਇਹਨੇ ਕੋਈ ਕੰਮ ਨਹੀਂ ਕੀਤਾ, ਕੋਈ ਕਾਰ ਨਹੀਂ ਕੀਤਾ ਸਕੂਲ ਦਾ, ਤੇ ਐਨੇ ਖਲਾਰੇ ਆ ਕੁੜੀ ਨੇ ਪਾਏ ਹੋਏ ਨੇ ਨਾ।
ਫੋਨ ਮੇਰਾ ਲੈ ਕੇ ਬਸ ਬੈਠੀ ਹੋਈ। ਇਹੀ ਕੰਮ ਹੈ ਤੈਨੂੰ, ਪਰਸੋਂ ਨੂੰ ਸਕੂਲ ਜਾਣਾ, ਵੇਖੀ ਤੇਰੇ ਕੰਨ ਖਿੱਚਦੀ ਮੈਮ ਤੇਰੀ। ਸਾਰਾ ਕੁਝ ਵੇਖਣਾ ਤੇਰੀ ਮੈਮ ਨੇ ਵਲੋਗ ਦੇ ਵਿੱਚ ਵੀ ਤੂੰ ਕੀ ਕੀ ਕਰਦੀ ਸੀ।
ਕੁਛ ਨਹੀਂ ਹੈ ਮੈਡਮ ਜੀ।
ਤੂੰ ਹੁਣ ਸਿੱਟ ਨਾ ਦੇਈ ਫੋਨ, ਇੱਧਰ ਲੈ ਕੇ ਆ ਨੰਨੂ, ਫੋਨ ਇੱਧਰ ਲੈ ਆ। ਤੇ ਇੱਧਰ ਸਬਜ਼ੀ ਕੱਟੀ ਜਾ ਰਹੀ ਹੈ। ਤੇ ਮੈਂ ਆ ਗਈ ਸੀ ਪਹਿਲਾਂ, ਥੋੜੇ ਜਿਹਾ ਕੱਪੜੇ ਧੋਏ ਸੀ ਸੁੱਕਣੇ ਪਾਉਣ ਲਈ, ਤੇ ਉਦੋਂ ਦੀ ਮੈਂ ਸੈਰ ਕਰ ਰਹੀ ਹਾਂ। ਹੁਣ ਹਵਾ ਚੱਲੀ ਹੈ ਨਾ, ਪਹਿਲਾਂ ਵੇਖਿਆ ਕਿੰਨੀ ਗਰਮੀ ਸੀ। ਗਰਮੀ ਹੈ ਮੌਸਮ ਹਲੇ ਵੀ, ਹੁਣ ਥੋੜੀ ਜਿਹੀ ਹਵਾ ਚੱਲੀ ਹੈ।
ਮੈਡਮ ਜੀ,
ਤੇ ਇੱਧਰ ਬੱਦਲ ਬਣੇ ਹੋਏ ਨੇ, ਮੌਸਮ ਵੇਖੋ ਕਿੰਨਾ ਵਧੀਆ।
ਓ ਮੈਡਮ ਜੀ, ਮੈਂ ਕਹਿ ਰਹੀ ਹਾਂ ਨਾ, ਮੈਨੂੰ ਮੰਗਲਵਾਰ ਨੂੰ ਮੈਂ ਸਕੂਲ ਆਉਂਗਾ ਕਿਉਂਕਿ ਇੰਨੀ ਧੁੱਪ ਹੋ ਰਹੀ ਹੈ, ਕੌਣ ਜਾਏਗਾ ਇੰਨੀ ਗਰਮੀ ਚ? ਨਾਲੇ ਸੂਰਜ ਦੇ ਵਿੱਚ ਇੰਨੀ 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 ਗਰਮੀ ਹੁੰਦੀ ਹੈ।
ਕੋਈ ਗੱਲ ਨਹੀਂ, ਅਸੀਂ ਛਤਰੀ ਦੀ ਛਾਂ ਕਰਕੇ ਲੈ ਆਵਾਂਗੇ ਤੈਨੂੰ, ਛੱਡ ਵੀ ਆਵਾਂਗੇ। ਵੱਡੀ ਆਈ ਏ। ਤੇ ਹੁਣ ਮੰਮੀ ਨੀਚੇ ਸਿਰ ਵਾਂਦੇ ਪਏ ਨੇ, ਅਸੀਂ ਘੁੰਮਣੇ ਪਏ ਆ। ਤੇ ਬਸ ਹੋਰ ਤੇ ਥੱਲੇ ਕੋਈ ਨਹੀਂ ਹੈਗਾ। ਇੱਕ ਆਈ ਉੱਪਰ ਝਾਂਟੀ। ਤੂੰ ਦੱਸ, ਕੰਮ ਕਰ ਲਿਆ ਆਪਣਾ ਸਕੂਲ ਦਾ?
ਹਾਂਜੀ।
ਸਾਰਾ ਨਿਬੜ ਗਿਆ?
ਮੈਂ ਸਕ੍ਰੈਪ ਬੁੱਕ ਰਹਿੰਦੀ, ਮੈਮ ਬਣਾਏਗੀ।
ਅੱਛਾ, ਸਕ੍ਰੈਪ ਬੁੱਕ ਰਹਿ ਗਈ ਹੈ ਤੇਰੀ ਬਸ। ਚਲ ਕਰਨ ਵਾਲਿਆਂ ਨੇ ਕਰ ਲਿਆ ਕੰਮ। ਇਹ ਸਾਡੀ ਵੇਖ ਲਓ, ਬਿਲਕੁਲ ਕੰਮ ਨਹੀਂ ਕਰਦੀ, ਜਿੰਨਾ ਮਰਜ਼ੀ ਮਾਰ ਲਓ, ਕੁੱਟ ਲਓ, ਐਵੇਂ ਹੀ ਹੈ। ਤੇ ਹੁਣ ਲੋਕ ਕੋਠਿਆਂ ਦੇ ਚੜੇ ਹੋਏ ਨੇ, ਉੱਧਰ ਵੀ ਇੱਧਰ ਵੀ ਘੁੰਮ ਫਿਰ ਰਹੇ ਨੇ, ਸੈਰ ਕਰ ਰਹੇ ਨੇ। ਤੇ ਇੱਧਰ ਪੌਦਿਆਂ ਦਾ ਵੇਖ ਲਓ ਯਾਰ, ਜਮਾ ਹੀ ਸੁੱਕ ਗਏ ਨੇ, ਵੇਖੀ ਵਿਚਾਰੇ। ਤੇ ਹੁਣ ਆਹ ਛੱਤ ਤੋਂ ਝਾੜੂ ਲਾਣਾ, ਵੇਖਨੇ ਆ। ਇੱਧਰ ਦੇਖੋ ਹੁਣ। ਇਹ ਤੇ ਚਲੋ ਠੀਕ ਨੇ, ਬਸ ਇਹੀ ਸੁੱਕ ਗਏ ਨੇ, ਇਹ ਵਾਲੇ ਦੋ ਚਾਰ ਬੂਟੇ। ਤੇ ਇੱਧਰ ਵੇਖੋ ਹੁਣ ਇਹਨੇ ਜਿੱਦ ਕੀਤੀ ਹੋਈ, ਕਹਿੰਦੀ ਅਲਮਾਰੀ ਬਣਾ ਕੇ ਦਿਓ ਮੈਨੂੰ, ਆਪਣੀ ਚਾਚੀ ਨਾਲ ਲੱਗੀ ਏ।
ਨਾ।
ਨੰਨੂ ਵੇਖੋ ਇੱਧਰ ਆ ਲੈ, ਦਾ ਕੰਮ ਵੇਖ ਲਓ ਇਹਦੇ। ਆ ਆ ਆ, ਫਿਰ ਮੈਂ ਚਪੇੜਾਂ ਵੀ ਛੱਡਣੀਆਂ ਨੇ ਹੁਣ ਤੇਰੇ, ਮੈਂ ਛੱਡ ਵੀ ਦੇਣੀਆਂ ਨੇ, ਸੱਚੀ ਗੱਲ ਏ। ਕਿੱਡਾ ਹੱਥੀ ਪੈਣੀ ਤੂੰ,
ਲੱਗ ਜਾਨੀ ਹੈ।
ਉਹਨੂੰ ਜ਼ਿਆਦਾ ਆਂਦੀ ਨੀ।
ਉਹ ਕਿਹੜਾ ਮਿਸਤਰੀ ਹੈ? ਉਹ ਵੇ ਕੁੜੀ ਵੇਖਦੀ ਪਈ।
ਮੁਸਕਾਨ ਨੂੰ ਕਹਿੰਦੀ ਅਲਮਾਰੀ ਬਣਾਉਣ ਵਾਸਤੇ। ਜਾ ਦਾਦੀ ਕੋਲ ਚਲ ਜਾ, ਦਾਦੀ ਨੂੰ ਕਹਿ।
ਹੂੰ।